ਇਹ ਆਮ ਆਦਮੀ ਪਾਰਟੀ ਕੋਈ ਆਮ ਆਦਮੀ ਪਾਰਟੀ ਨਹੀਂ ਗੀ ਮੇਰੇ ਵੀਰੋ, ਇਹ ਅਮੀਰ ਆਦਮੀ ਪਾਰਟੀ ਆ। ਇਹਨਾਂ ਦੇ ਬੰਦੇ ਦੇਖੋ, ਆ ਤੁਹਾਡਾ ਮੋਹਾਲੀ ਵਾਲਾ ਕੁਲਵੰਤ, ਇਹ ਤੁਹਾਨੂੰ ਲੱਗਦਾ ਕੋਈ ਆਮ ਹੈ? ਇਹ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਐਸਟੇਟ ਮਾਫੀਆ ਚਲਾਉਂਦਾ ਮੇਰੇ ਵੀਰੋ। ਆ ਜਿਹੜਾ ਹੁਣ ਮਿਨਿਸਟਰ ਬਣਿਆ, ਕੀ ਨਾਂ, ਸੰਜੀਵ ਅਰੋੜਾ, ਤੁਹਾਨੂੰ ਲੱਗਦਾ ਉਹ ਆਮ ਆਦਮੀ ਆ? ਉਹਦਾ ਘੱਟੋ ਘੱਟ ਨਹੀਂ ਤਾਂ 25-30 ਹਜ਼ਾਰ ਦਾ ਰੀਅਲ ਐਸਟੇਟ ਦਾ ਲੁਧਿਆਣਾ ਤੇ ਦਿੱਲੀ ਵਿੱਚ ਕਾਰੋਬਾਰ ਆ। ਆ ਡਾਕਟਰ ਨਿੱਜਰ ਜਿਹੜਾ ਭੋਲਾ ਭਾਲਾ ਸ਼ਕਲੋਂ ਦੇਖਣ ਵਾਲਾ, ਉਹ ਇੱਕ ਵੱਡੇ ਹੋਟਲ ਤੇ ਵੱਡੇ ਵੱਡੇ ਹਸਪਤਾਲਾਂ ਦਾ ਮਾਲਕ ਆ। ਇਹਨਾਂ ਚੋਂ ਕਿਹੜਾ ਆਮ ਆਦਮੀ ਆ ਮੇਰੇ ਵੀਰੋ? ਔਰ ਜਿਹੜੇ ਕਿਤੇ ਮਾੜੇ ਮੋਟੇ ਪਹਿਲਾਂ ਆਏ ਬਣ ਕੇ ਆਮ, ਉਹਨਾਂ ਨੇ ਉਹ ਲੁੱਟ ਮਚਾਈ ਪਿਛਲੇ 3.5 ਸਾਲ ਵਿੱਚ ਪੰਜਾਬ ਦੀ। ਦਰਜਾ ਬਦਰਜਾ ਜਿੱਥੇ ਦਾਅ ਲੱਗਦਾ ਸੀਗਾ, 2-2 4-4 ਏਕੜ ਦੇ ਫਾਰਮ ਹਾਊਸ ਬਣ ਰਹੇ ਨੇ ਮੇਰੇ ਵੀਰੋ। ਆ ਰਾਘਵ ਚੱਢਾ, ਪੰਜਾਬ ਪਿਸ ਰਿਹਾ, 4 ਲੱਖ ਕਰੋੜ ਦਾ ਕਰਜ਼ਾ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਉਹਨੇ ਪੋਸਟ ਕੀ ਪਾਈ ਆ? ਪਹਿਲਾਂ ਇਹ ਦੱਸੋ ਕਿ ਰਾਘਵ ਚੱਢਾ ਮੁੱਛ ਨਾਲ ਚੰਗਾ ਲੱਗਦਾ ਕਿ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਅੱਜ ਤੋਂ ਡੇਢ ਮਹੀਨਾ ਪਹਿਲਾਂ ਭਗਵੰਤ ਮਾਨ ਨੂੰ ਤੋਰਤਾ। ਇਹਨੂੰ ਕਹਿੰਦੇ ਤੈਨੂੰ ਪੂਡਾ, ਗਲਾਡਾ, ਗਮਾਡਾ, ਅੰਮ੍ਰਿਤਸਰ, ਸਾਰੀਆਂ ਅਥਾਰਟੀਆਂ ਤੋਂ ਇਹਦਾ ਅਧਿਕਾਰ ਖੋਹ ਕੇ ਤੇ ਚੀਫ ਸੈਕਟਰੀ ਪੰਜਾਬ ਨੂੰ ਚੇਅਰਮੈਨ ਲਾਤਾ, ਕਿਉਂਕਿ ਭਗਵੰਤ ਮਾਨ ਵੈਸੇ ਤਾਂ ਅੜਦਾ ਨਹੀਂਗਾ, ਰੀੜ੍ਹ ਦੀ ਹੱਡੀ ਹੈ ਨਹੀਂ, ਪਰ ਉਹਨੂੰ ਲੱਗਿਆ ਵਾ ਕਿਤੇ ਅੜ ਨਾ ਜਾਵੇ, ਅਸੀਂ ਜ਼ਮੀਨਾਂ ਖੋਹਣੀਆਂ ਨੇ, ਅਸੀਂ ਆਪਣਾ ਲਾਉਣੇ। ਤੁਹਾਡਾ ਡੀਜੀਪੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡਾ ਹੋਮ ਸੈਕਟਰੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡੀ ਇੰਡਸਟਰੀ ਦੀ ਚੇਅਰਪਰਸਨ ਲਾਈ ਰੇਨੂ ਗੁਪਤਾ, ਦਿੱਲੀਓਂ, ਗੈਰ ਪੰਜਾਬੀ। ਇਹਨਾਂ ਨੂੰ ਸਾਰਾ ਪਤਾ ਵਾ ਕਿ ਹੁਣ ਸਾਡਾ ਸਮਾਂ ਬਹੁਤ ਘੱਟ ਆ। ਇਹਨਾਂ ਨੇ ਕਿਹਾ ਜਾਣ ਲੱਗੇ ਜਿਹੜਾ ਸਵਾ ਸਾਲ ਰਹਿ ਗਿਆ, ਉਹ ਲੁੱਟ ਲਓ ਪੰਜਾਬ ਨੂੰ, ਖੋਹ ਲਓ ਲੋਕਾਂ ਦੀਆਂ ਜ਼ਮੀਨਾਂ ਜਿੱਥੋਂ ਪੈਸੇ ਬਣਦੇ ਨੇ। ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਪਤਾ ਨਹੀਂ ਕੀ ਉਹ ਬੱਕਰੀ ਤੋਂ ਬਾਅਦ ਕੀ ਆ, ਮੁਰਗੀ, ਕਿੱਥੇ ਮੁਰਗੀ, ਕਿੱਥੇ ਭਗਵੰਤ ਤੇਰੀ ਬੱਕਰੀ।
ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਅੱਜ ਮੋਹਾਲੀ 'ਚ ਕਾਂਗਰਸ ਪਾਰਟੀ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਇਸ ਦੌਰਾਨ ਸੁਖਪਾਲ ਸਿੰਘ ਖਹਿਰਾ ਦਾ ਮੌਜੂਦਾ ਸਰਕਾਰ ਦੇ ਉੱਤੇ ਗੁੱਸਾ ਫੁੱਟਦਾ ਹੋਇਆ ਨਜ਼ਰ ਆਇਆ ਹੈ। ਜੀ ਹਾਂ, ਉਹਨਾਂ ਦੇ ਵੱਲੋਂ ਜੰਮ ਕੇ ਮੌਜੂਦਾ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ 4 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ ਹੈ, ਪਰ ਰਾਜ ਸਭਾ ਮੈਂਬਰ ਰਾਘਵ ਚੱਢਾ ਪੁੱਛਦੇ ਨੇ ਕਿ ਕੀ ਉਹਨਾਂ ਨੂੰ ਮੁੱਛਾਂ ਰੱਖਣੀਆਂ ਚਾਹੀਦੀਆਂ ਨੇ ਜਾਂ ਫਿਰ ਨਹੀਂ। ਉਹਨਾਂ ਸਵਾਲ ਖੜ੍ਹਾ ਕੀਤਾ ਕਿ ਕੀ ਇਹ ਪੰਜਾਬ ਦਾ ਮੁੱਦਾ ਹੈ? ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਡੇਢ ਮਹੀਨਾ ਪਹਿਲਾਂ ਮੁੱਖ ਮੰਤਰੀ ਮਾਨ ਤੋਂ ਸਾਰੀਆਂ ਪਾਵਰਾਂ ਖੋਹ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ। ਪੰਜਾਬ ਦਾ ਮੁੱਖ ਸਕੱਤਰ, ਡੀਜੀਪੀ, ਹੋਮ ਸੈਕਟਰੀ, ਇੰਡਸਟਰੀ ਦੀ ਚੇਅਰਪਰਸਨ ਵੀ ਗੈਰ ਪੰਜਾਬੀ ਲਾਈ ਹੋਈ ਆ। ਉਹਨਾਂ ਕਿਹਾ ਕਿ ਜ਼ਮੀਨਾਂ ਜੋ ਖੋਹਣ ਦੀ ਤਿਆਰੀ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਇਹਨਾਂ ਨੂੰ ਪਤਾ ਹੈ ਕਿ ਮੁੜ ਕੇ ਇਹਨਾਂ ਦੀ ਸਰਕਾਰ ਨਹੀਂ ਆਉਣੀ, ਦਿਨ ਥੋੜ੍ਹੇ ਰਹਿ ਗਏ ਨੇ, ਇਸ ਕਰਕੇ ਇਹ ਲੋਕਾਂ ਦੀਆਂ ਜ਼ਮੀਨਾਂ ਤੇ ਡਾਕਾ ਮਾਰਨ ਲੱਗੇ ਹੋਏ ਨੇ। ਉਹਨਾਂ ਇਹ ਵੀ ਕਿਹਾ ਕਿ 3 ਸਾਲ ਤਾਂ ਇਹਨਾਂ ਨੂੰ ਬੇਅਦਬੀ ਦਾ ਚੇਤਾ ਨਹੀਂ ਆਇਆ, ਪਰ ਹੁਣ ਇੱਕ ਟੁੱਟਾ ਭੱਜਾ ਬਿੱਲ ਬਣਾਇਆ ਗਿਆ, ਉਹ ਵੀ 6 ਮਹੀਨੇ ਦੇ ਲਈ ਸਿਲੈਕਟ ਕਮੇਟੀ ਨੂੰ ਭੇਜ ਦਿੱਤਾ ਗਿਆ ਹੈ ਤੇ ਫਿਰ ਸਪੈਸ਼ਲ ਸੈਸ਼ਨ ਬੁਲਾਉਣ ਦੀ ਕੀ ਲੋੜ ਸੀ? ਇਹ ਵੱਡੇ ਸਵਾਲ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਚੁੱਕੇ ਗਏ ਨੇ ਤੇ ਮੌਜੂਦਾ ਸਰਕਾਰ ਨੂੰ ਘੇਰਿਆ ਗਿਆ ਹੈ।
ਦੋਸਤੋ, ਕਦੀ ਪੰਜਾਬ ਦੇ ਵਿੱਚ ਕਦੀ ਸੁਣਿਆ ਸੀਗਾ ਕਿ ਜ਼ਿਮੀਂਦਾਰਾਂ ਦੀ, ਜੱਟਾਂ ਦੀ, ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੇ ਉੱਤੇ ਡਾਕਾ ਮਾਰੂ ਸਰਕਾਰ ਆਪਣੀ ਚੁਣੀ ਹੋਈ? ਕਿਸੇ ਸਰਕਾਰ ਨੇ, ਮਗਰਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਹੋਣਗੀਆਂ, ਲੇਕਿਨ ਇਸ ਵੱਡੇ ਪੈਮਾਨੇ ਤੇ ਕਿਸੇ ਨੇ ਪੰਜਾਬ ਦੀ ਜ਼ਮੀਨ ਉੱਪਰ ਹਮਲਾ ਨਹੀਂ ਕੀਤਾ ਸੀਗਾ। ਇਹ ਪੰਜਾਬ ਦੀ ਜ਼ਮੀਨ ਤੇ ਹਮਲਾ ਨਹੀਂਗਾ, ਇਹ ਸਾਡੀ ਜ਼ਿਹਨੀਅਤ ਤੇ ਹਮਲਾ ਵਾ, ਸਾਡੀ ਸੋਚ ਤੇ, ਸਾਡੀ ਹੋਂਦ ਤੇ, ਸਾਡੇ ਕਿੱਤੇ ਤੇ, ਸਾਡੇ ਵਕਾਰ ਤੇ। ਹੁਣ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਕਿ ਆ ਜਿਹੜੇ ਬਾਹਰੋਂ ਆਣ ਕੇ ਬੰਦੇ ਸਾਡੇ ਤੇ ਰਾਜ ਕਰ ਰਹੇ ਨੇ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ, ਨਾ ਆਸਥਾ ਹੈ, ਨਾ ਉਹਨਾਂ ਨੂੰ ਪੰਜਾਬ ਵਿੱਚ ਕੋਈ ਭਰੋਸਾ, ਕਿ ਅਸੀਂ ਇਹ ਜ਼ਮੀਨ ਇਹਨਾਂ ਨੂੰ ਲੈਣ ਦੇਵਾਂਗੇ? ਇਹ ਫੈਸਲਾ ਕਰਨ ਵਾਸਤੇ ਅੱਜ ਕਾਂਗਰਸ ਪਾਰਟੀ ਨੇ ਮੋਹਾਲੀ 'ਚ ਧਰਨਾ ਦਿੱਤਾ ਵਾ। ਪੰਜਾਬ ਕਾਹਦੇ ਲਈ ਜਾਣਿਆ ਜਾਂਦਾ? ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹਾਦਤਾਂ, ਖੂਨ ਡੁੱਲਿਆ ਇਸ ਧਰਤੀ ਤੇ। ਔਰ ਇਸ ਤੋਂ ਬਾਅਦ ਜਾਣਿਆ ਜਾਂਦਾ ਜ਼ਰਖੇਜ਼ ਮਿੱਟੀ ਲਈ, ਜਿਹੜੀ ਮਿੱਟੀ ਸ਼ਾਇਦ ਦੁਨੀਆ 'ਚ ਇਹਦੇ ਮੁਕਾਬਲੇ ਦਾ ਕੋਈ ਇੱਕ ਅੱਧਾ ਜਿਹੜਾ ਰਕਬਾ ਹੋਵੇਗਾ ਕੈਲੀਫੋਰਨੀਆ ਵਰਗਾ, ਉਦਾਂ ਦੀ ਜ਼ਮੀਨ ਖੇਤੀ ਲਈ, ਐਗਰੇਰੀਅਨ ਸਟੇਟ, ਐਗਰੇਰੀਅਨ ਇਕਨੋਮੀ। ਤੇ ਜਿਹੜੀ ਸਾਡੀ ਇਕਨੋਮੀ ਹੈ, ਕਹਿੰਦੇ ਅਸੀਂ ਉਹੀ ਖਤਮ ਕਰਨੀ ਆ। ਔਰ ਰਕਬਾ ਵੀ ਕੋਈ ਛੋਟਾ ਮੋਟਾ ਨਹੀਂ, ਚਲੋ ਕੋਈ ਇੰਡਸਟਰੀ ਲਾਉਣੀ ਆ, ਕੋਈ ਹਾਈਵੇ ਕੱਢਣਾ ਵਾ, ਕੋਈ ਛੋਟਾ ਮੋਟਾ ਰਕਬਾ ਤੁਸੀਂ ਲੈ ਸਕਦੇ ਹੋ। ਲਗਭਗ 65-70 ਹਜ਼ਾਰ ਏਕੜ ਜ਼ਮੀਨ, ਲੁਧਿਆਣਾ 25,000 ਏਕੜ, ਬਾਕੀ ਸਾਰੇ ਸ਼ਹਿਰਾਂ ਦੇ ਵਿੱਚ ਆ ਖੜੇ ਬਰਨਾਲੇ ਵਾਲੇ, ਅੰਮ੍ਰਿਤਸਰ, ਤਰਨਤਾਰਨ ਵਾਲੇ, ਸਾਰਿਆਂ ਸ਼ਹਿਰਾਂ 'ਚ ਅਰਬਨ ਸਟੇਟ, ਇੰਡਸਟਰੀਅਲ ਸਟੇਟ ਦੇ ਨਾਮ ਤੇ ਤੁਹਾਡੇ ਉੱਤੇ ਹਮਲਾ ਕੀਤਾ ਜਾ ਰਿਹਾ। ਅੱਜ ਪਹਿਲੀ ਗੱਲ ਤਾਂ ਇੱਕ ਅੱਛੀ ਤਰ੍ਹਾਂ ਸਮਝੋ, ਇਹ ਆਮ ਆਦਮੀ ਪਾਰਟੀ ਕੋਈ ਆਮ ਆਦਮੀ ਪਾਰਟੀ ਨਹੀਂ ਗੀ ਮੇਰੇ ਵੀਰੋ, ਇਹ ਅਮੀਰ ਆਦਮੀ ਪਾਰਟੀ ਆ। ਇਹਨਾਂ ਦੇ ਬੰਦੇ ਦੇਖੋ, ਆ ਤੁਹਾਡਾ ਮੋਹਾਲੀ ਵਾਲਾ ਕੁਲਵੰਤ, ਇਹ ਤੁਹਾਨੂੰ ਲੱਗਦਾ ਕੋਈ ਆਮ ਹੈ? ਇਹ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਐਸਟੇਟ ਮਾਫੀਆ ਚਲਾਉਂਦਾ ਮੇਰੇ ਵੀਰੋ। ਆ ਜਿਹੜਾ ਹੁਣ ਮਿਨਿਸਟਰ ਬਣਿਆ, ਕੀ ਨਾਂ, ਸੰਜੀਵ ਅਰੋੜਾ, ਤੁਹਾਨੂੰ ਲੱਗਦਾ ਉਹ ਆਮ ਆਦਮੀ ਆ? ਉਹਦਾ ਘੱਟੋ ਘੱਟ ਨਹੀਂ ਤਾਂ 25-30 ਹਜ਼ਾਰ ਦਾ ਰੀਅਲ ਐਸਟੇਟ ਦਾ ਲੁਧਿਆਣਾ ਤੇ ਦਿੱਲੀ ਵਿੱਚ ਕਾਰੋਬਾਰ ਆ।
ਔਰ ਇਸ ਤਰ੍ਹਾਂ ਨਾਲ ਲਵਲੀ ਯੂਨੀਵਰਸਿਟੀ, ਅਸ਼ੋਕ ਮਿੱਤਲ, ਤੁਹਾਨੂੰ ਲੱਗਦਾ ਆਮ ਆਦਮੀ ਆ? ਉਹਦਾ ਮੇਰਾ ਖਿਆਲ ਹੈ ਕੱਲੀ ਯੂਨੀਵਰਸਿਟੀ ਲੁਧਿਆਣੇ ਆ, ਜਲੰਧਰ ਵਾਲੀ, ਉਹ ਘੱਟੋ ਘੱਟ ਨਹੀਂ ਤਾਂ 25-30 ਹਜ਼ਾਰ ਕਰੋੜ ਦੀ ਮਲਕੀਅਤ ਆ। ਸ਼ਾਇਦ 1000 1200 ਕਿੱਲੇ ਵਿੱਚ ਯੂਨੀਵਰਸਿਟੀ ਆ। ਇਹ ਆਮ ਆਦਮੀ ਨੇ? ਆ ਡਾਕਟਰ ਨਿੱਜਰ ਜਿਹੜਾ ਭੋਲਾ ਭਾਲਾ ਸ਼ਕਲੋਂ ਦੇਖਣ ਵਾਲਾ, ਉਹ ਇੱਕ ਵੱਡੇ ਹੋਟਲ ਤੇ ਵੱਡੇ ਵੱਡੇ ਹਸਪਤਾਲਾਂ ਦਾ ਮਾਲਕ ਆ। ਇਹਨਾਂ ਚੋਂ ਕਿਹੜਾ ਆਮ ਆਦਮੀ ਆ ਮੇਰੇ ਵੀਰੋ? ਭਗਵੰਤ ਹਮੇਸ਼ਾ ਹੀ ਕਹਿ ਕੇ ਇਹ ਤਾਂ ਜੀ ਟਾਇਰਾਂ ਵਾਲੇ ਜੀ, ਪੈਂਚਰਾਂ ਵਾਲੇ, ਇਹ ਤਾਂ ਜੀ ਸਾਦੇ ਜਿਹੇ ਬੱਚੇ। ਕੋਈ ਸਾਦਾ ਨਹੀਂਗਾ। ਔਰ ਜਿਹੜੇ ਕਿਤੇ ਮਾੜੇ ਮੋਟੇ ਪਹਿਲਾਂ ਆਏ ਬਣ ਕੇ ਆਮ, ਉਹਨਾਂ ਨੇ ਉਹ ਲੁੱਟ ਮਚਾਈ ਪਿਛਲੇ 3.5 ਸਾਲ ਵਿੱਚ ਪੰਜਾਬ ਦੀ। ਦਰਜਾ ਬਦਰਜਾ ਜਿੱਥੇ ਦਾਅ ਲੱਗਦਾ ਸੀਗਾ, ਪ੍ਰਾਪਰਟੀਆਂ ਤੇ ਕਬਜ਼ੇ, ਮਾਣੂਕੇ ਜਗਰਾਉਂ ਦੀ ਆ, ਕਟਾਰੂ ਚੱਕ ਨੇ ਬੱਚੇ ਨਹੀਂ ਛੱਡੇ, ਉਹਨਾਂ ਤੇ ਹਮਲਾ। ਜਿਹਦਾ ਜਿੱਥੇ ਦਾਅ ਲੱਗਿਆ, 2-2 4-4 ਲੱਖ, 2-2 4-4 ਏਕੜ ਦੇ ਫਾਰਮ ਹਾਊਸ ਬਣ ਰਹੇ ਨੇ ਮੇਰੇ ਵੀਰੋ। ਅੱਛਾ, ਮੈਂ ਪੁੱਛਣਾ ਚਾਹਣਾ, ਆ ਰਾਘਵ ਚੱਡਾ ਦੇਖਣ ਨੂੰ ਤਾਂ ਮੈਨੂੰ ਲੱਗਦਾ ਔਰਤ ਜਿਹੀ ਲੱਗਦੀ ਹੈ ਵਿਚਾਰੀ, ਔਰਤਾਂ ਮਾਈਂਡ ਨਾ ਕਰੋ ਯਾਰ, ਬੱਚੂ ਜਿਹਾ। ਉਹਨੇ ਕੱਲ ਪਰਸੋਂ ਪੋਸਟ ਕੀ ਪਾਈ? ਪੰਜਾਬ ਪਿਸ ਰਿਹਾ, 4 ਲੱਖ ਕਰੋੜ ਦਾ ਕਰਜ਼ਾ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਉਹਨੇ ਪੋਸਟ ਕੀ ਪਾਈ ਆ? ਪਹਿਲਾਂ ਇਹ ਦੱਸੋ ਕਿ ਰਾਘਵ ਚੱਡਾ ਮੁੱਛ ਨਾਲ ਚੰਗਾ ਲੱਗਦਾ ਕਿ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਅੱਛਾ ਦੱਸੋ, ਤੁਹਾਨੂੰ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਇਹ ਪੋਲਿਟਿਕਸ ਹੈ ਪੰਜਾਬ ਦੀ? ਇਹ ਰਾਜ ਸਭਾ ਦੇ ਮੈਂਬਰ ਬਣਾ ਕੇ ਭੇਜੇ। ਆ ਲਵਲੀ ਵਾਲਾ ਅਸ਼ੋਕ ਮਿੱਤਲ ਕਦੀ ਬੋਲਿਆ ਇੱਕ ਲਫ਼ਜ਼ ਪੰਜਾਬ ਲਈ? ਆ ਜਿਹੜਾ ਸੰਦੀਪ ਪਾਠਕ ਬਣਾ, ਇੱਕ ਲਫ਼ਜ਼ ਬੋਲਿਆ ਕਦੀ ਪੰਜਾਬ ਲਈ? ਉਲਟ ਤਾਂ ਬੋਲੇ ਹੋਣਗੇ। ਅੱਜ ਕੀ ਹੋਇਆ ਵਾ? ਆ ਜਿਹੜਾ ਗਲਾਡਾ ਦੇ ਸਾਹਮਣੇ ਖੜੇ ਪੁੱਡਾ ਦੇ, ਇਹ ਸਾਰੀਆਂ ਅਥਾਰਟੀਆਂ ਪੰਜਾਬ ਦੀਆਂ ਨੇ। ਪੰਜਾਬ ਦਾ ਮੁੱਖ ਮੰਤਰੀ ਇਹਨਾਂ ਸਾਰੀਆਂ ਅਥਾਰਟੀਆਂ ਦਾ ਚੇਅਰਪਰਸਨ, ਚੇਅਰਮੈਨ। ਅੱਜ ਤੋਂ 1.5 ਮਹੀਨਾ ਪਹਿਲਾਂ ਭਗਵੰਤ ਮਾਨ ਨੂੰ ਤੋਰਤਾ। ਇਹਨੂੰ ਕਹਿੰਦੇ ਤੈਨੂੰ ਪੂਡਾ, ਗਲਾਡਾ, ਗਮਾਡਾ, ਅੰਮ੍ਰਿਤਸਰ, ਸਾਰੀਆਂ ਅਥਾਰਟੀਆਂ ਤੋਂ ਇਹਦਾ ਅਧਿਕਾਰ ਖੋਹ ਕੇ ਤੇ ਚੀਫ ਸੈਕਟਰੀ ਪੰਜਾਬ ਨੂੰ ਚੇਅਰਮੈਨ ਲਾਤਾ। ਪਹਿਲੀ ਵਾਰ ਪੰਜਾਬ ਦੇ ਇਤਿਹਾਸ ਵਿੱਚ ਹੋਇਆ, ਕਿਉਂਕਿ ਭਗਵੰਤ ਮਾਨ ਵੈਸੇ ਤਾਂ ਅੜਦਾ ਨਹੀਂਗਾ, ਰੀੜ੍ਹ ਦੀ ਹੱਡੀ ਹੈ ਨਹੀਂ, ਪਰ ਉਹਨੂੰ ਲੱਗਿਆ ਵਾ ਕਿਤੇ ਅੜ ਨਾ ਜਾਵੇ, ਅਸੀਂ ਜ਼ਮੀਨਾਂ ਖੋਹਣੀਆਂ ਨੇ, ਅਸੀਂ ਆਪਣਾ ਲਾਉਣੇ। ਤੁਹਾਡਾ ਮੁੱਖ ਸਕੱਤਰ ਕੌਣ ਆ? ਠੀਕ ਹੈ, ਪੰਜਾਬ ਕੇਡਰ ਦਾ ਆਈਏਐਸ ਅਫਸਰ ਆ, ਗੈਰ ਪੰਜਾਬੀ। ਤੁਹਾਡਾ ਡੀਜੀਪੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡਾ ਹੋਮ ਸੈਕਟਰੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡੀ ਇੰਡਸਟਰੀ ਦੀ ਚੇਅਰਪਰਸਨ ਲਾਈ ਰੇਨੂ ਗੁਪਤਾ, ਦਿੱਲੀਓਂ, ਗੈਰ ਪੰਜਾਬੀ। ਔਰ ਜਿਹੜਾ ਲੈਂਡ, ਜਿਹੜੀ ਇੰਡਸਟਰੀਅਲ ਕਾਰਪੋਰੇਸ਼ਨ, ਜਿਹੜੀ ਇੰਡਸਟਰੀ ਨੂੰ ਚਲਾਉਣਾ, ਉਹ ਯੂਪੀ ਦਾ ਇੱਕ ਕੋਈ ਦੀਪਕ ਚੌਹਾਨ, ਆਪਣਾ ਪਿੱਠੂ, ਇਹਨੇ ਸਿਸੋਦੀਏ ਨੇ ਲਿਆ ਕੇ ਉੱਥੇ ਸਾਡੇ ਉੱਤੇ ਚੇਅਰਮੈਨ ਬਣਾ ਦਿੱਤਾ। ਮੇਰੇ ਵੀਰੋ, ਇਹਨਾਂ ਨੂੰ ਪਤਾ ਲੱਗ ਚੁੱਕਾ ਵਾ ਕਿ ਇਹਨਾਂ ਦੇ ਦਿਨ ਗਿਣਤੀ ਦੇ ਨੇ।
ਇਹਨਾਂ ਨੂੰ ਸਾਰਾ ਪਤਾ ਵਾ ਕਿ ਹੁਣ ਸਾਡਾ ਸਮਾਂ ਬਹੁਤ ਘੱਟ ਆ। ਇਹਨਾਂ ਨੇ ਕਿਹਾ ਜਾਣ ਲੱਗੇ ਜਿਹੜਾ ਸਵਾ ਸਾਲ ਰਹਿ ਗਿਆ ਉਹ ਲੁੱਟ ਲਓ ਪੰਜਾਬ ਨੂੰ, ਖੋਹ ਲਓ ਲੋਕਾਂ ਦੀਆਂ ਜ਼ਮੀਨਾਂ ਜਿੱਥੋਂ ਪੈਸੇ ਬਣਦੇ ਨੇ। ਔਰ ਇਹ ਲੁਧਿਆਣਾ ਪੂਲਿੰਗ ਪਾਲਿਸੀ ਨਹੀਂ ਗੇ, ਇਹ ਲੁਧਿਆਣਾ ਦੀ ਲੈਂਡ ਗ੍ਰੈਬਿੰਗ ਪਾਲਿਸੀ ਆ। 25,000 ਏਕੜ ਮੇਰੇ ਵੀਰੋ ਜਗ੍ਹਾ। ਔਰ ਸੋਚੋ ਜ਼ਰਾ, ਮੰਗਿਆ ਕਿਸ ਨੇ ਅਰਬਨ ਅਸਟੇਟ? ਕਿਸੇ ਨੇ ਕਿਹਾ? ਤਰਨ ਤਾਰਨ ਤੋਂ ਖੜੇ ਸਾਡੇ ਹਰਮਿੰਦਰ ਗਿੱਲ ਜਾਂ ਐਮਐਲਏ ਸਾਹਿਬ ਲੁਧਿਆਣੇ ਤੋਂ ਪੁਰਾਣੇ ਸਾਬਕ ਕੈਪਟਨ ਸੰਦੀਪ, ਕਿਸੇ ਨੇ ਪੰਜਾਬ ਚੋਂ ਕਿਹਾ ਕਿ ਸਾਨੂੰ ਅਰਬਨ ਅਸਟੇਟ ਚਾਹੀਦੀ ਹੈ? ਇੱਕ ਬੰਦੇ ਨੇ ਨਹੀਂ ਮੰਗੀ। ਕੌਣ ਮੰਗ ਕੀ ਰਹੇ ਲੋਕੀ? ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ। ਮੰਗ ਕੀ ਲੋਕ ਰਹੇ ਨੇ? ਨਰਿੰਦਰ ਸਿੰਘ ਦੀ ਸੀਆਈਏ ਸਟਾਫ ਵਿੱਚ 180 ਥਾਵਾਂ ਤੇ ਕਰੰਟ ਲਾ ਕੇ ਕੀਤੀ ਗਈ ਹੱਤਿਆ, ਉਹਦਾ ਇਨਸਾਫ ਮੰਗ ਰਹੇ ਨੇ ਲੋਕ। ਜੋ ਰੋਜ਼ ਸਾਡੀਆਂ ਫਸਲਾਂ ਖਰਾਬ ਹੋ ਰਹੀਆਂ, ਉਹਦਾ ਮੁਆਵਜ਼ਾ। ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਪਤਾ ਨਹੀਂ ਕੀ ਉਹ ਬੱਕਰੀ ਤੋਂ ਬਾਅਦ ਕੀ ਆ ਮੁਰਗੀ, ਕਿੱਥੇ ਮੁਰਗੀ, ਕਿੱਥੇ ਭਗਵੰਤ ਤੇਰੀ ਬੱਕਰੀ। ਮੰਗ ਤਾਂ ਇਹ ਰਹੇ ਲੋਕੀ ਤੇ ਦਿੱਤਾ ਜਾ ਰਿਹਾ ਸਾਨੂੰ 25,000 ਏਕੜ ਕੱਲੀ ਲੁਧਿਆਣੇ ਦੀ। ਅੱਛਾ, ਰਹਿਣਾ ਕਿਹਨੇ ਇੱਥੇ? ਕਿਹਨੇ ਰਹਿਣਾ? ਸਾਡੇ ਬੱਚੇ ਤਾਂ ਵਿਦੇਸ਼ਾਂ ਜਾ ਰਹੇ ਨੇ, ਉਹਨਾਂ ਨੂੰ ਤਾਂ ਕੋਈ ਨੌਕਰੀਆਂ ਨਹੀਂ ਹੈ, ਉਹਨਾਂ ਦੇ ਕੋਲ ਕੋਈ ਸਾਧਨ ਨਹੀਂ ਹੈ, ਉਹ ਤਾਂ ਜ਼ਮੀਨਾਂ ਵੇਚ ਕੇ ਬਾਹਰ ਵਿਦੇਸ਼ਾਂ ਵਿੱਚ ਜਾ ਰਹੇ ਨੇ ਲੱਖਾਂ ਰੁਪਏ ਟਰੈਵਲ ਏਜੰਟਾਂ ਨੂੰ ਦੇ ਕੇ। ਕੌਣ ਰਹੇਗਾ ਇੱਥੇ ਅਰਬਨ ਅਸਟੇਟਾਂ ਵਿੱਚ? ਬਾਹਰੋਂ ਲਿਆ ਕੇ ਪੰਜਾਬ ਦੇ ਲੋਕ ਤੁਹਾਡੇ ਉੱਤੇ ਸਿਰ ਤੇ ਬਿਠਾਏ ਜਾਣਗੇ। ਪਹਿਲਾਂ ਹੀ ਮੋਹਾਲੀ, ਕਿਹੜਾ ਪਿੰਡ ਸੀ, ਮਾਜਰੀ ਕਿ ਕਿਹੜਾ ਇੱਥੇ ਜਿਹੜਾ ਜੀ? ਹਾਂ, ਜਿਸ ਪਿੰਡ ਵਿੱਚ 9000 ਵੋਟ ਗੈਰ ਪੰਜਾਬੀਆਂ ਦੀ ਬਣ ਗਈ ਮੇਰੇ ਵੀਰੋ, ਸਾਡੀ 700 800 ਵੋਟ ਸਾਰੇ ਮੋਹਾਲੀ ਦੇ ਬਾਹਰ, ਸਾਰੇ ਲੁਧਿਆਣੇ ਦੇ ਬਾਹਰ, ਸਾਰੇ ਜਲੰਧਰ ਦੇ ਬਾਹਰ ਗੈਰ ਪੰਜਾਬੀਆਂ ਦੀ ਵਸੋਂ ਹੋ ਚੁੱਕੀ ਹੈ। ਇਹਨਾਂ ਦਾ ਮਨਸੂਬਾ ਵਾ ਕਿ ਹੁਣ ਬਕਾਇਦਾ ਤੌਰ ਤੇ ਰਾਸ਼ਨ ਕਾਰਡ ਬਣਾ ਕੇ, ਆਧਾਰ ਕਾਰਡ ਬਣਾ ਕੇ ਇਹਨਾਂ ਨੂੰ ਮਲਕੀਅਤ ਦੀ ਮਾਲਕੀ ਬਣਾਈ ਜਾਵੇ, ਇਹਨਾਂ ਲੋਕਾਂ ਨੂੰ ਅਰਬਨ ਅਸਟੇਟਾਂ 'ਚ ਲਿਆਇਆ ਜਾਵੇਗਾ। ਸਮਾਂ ਇਜਾਜ਼ਤ ਨਹੀਂ ਦਿੰਦਾ, ਬਹੁਤ ਕੁਝ, ਬਹੁਤ ਕੁਝ। ਆ ਬੇਅਦਬੀ ਦੀ ਗੱਲ ਸੁਣੋ ਮੈਨੂੰ ਇੱਕ ਮਿੰਟ ਸਿੱਧੂ ਸਾਹਿਬ, ਇੱਕ ਮਿੰਟ। ਬੇਅਦਬੀ ਦੀ ਗੱਲ ਕੀਤੀ, 3.5 ਸਾਲ ਬੇਅਦਬੀ ਨਹੀਂ ਚੇਤੇ ਆਈ। ਡੇਰਾ ਸੱਚਾ ਸੌਦਾ ਦਾ ਸਾਧ ਜਿਹੜਾ ਗੁਨਾਹਗਾਰ ਇੱਕ ਵਾਰ ਪ੍ਰੋਡਕਸ਼ਨ ਵਾਰੰਟ ਤੇ ਜੇਲ੍ਹ ਤੋਂ ਨਹੀਂ ਲੈ ਕੇ ਆਏ। ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀਗੀ ਉਹਨੂੰ ਪ੍ਰੋਸੀਕਿਊਟ ਕਰਨ ਦੀ, ਉਹ ਫਰੀਦਕੋਟ ਦੇ ਐਸਐਸਪੀ ਨੇ 2 ਸਾਲ ਭਗਵੰਤ ਮਾਨ ਨੇ ਬਤੌਰ ਗ੍ਰਹਿ ਮੰਤਰੀ ਆਪਣੇ ਟੇਬਲ ਤੇ ਰੱਖ ਛੱਡੀ। ਸਾਰੇ ਗੁਨਾਹਗਾਰ ਜ਼ਮਾਨਤਾਂ ਲੈ ਗਏ, ਸਾਰੀਆਂ ਟ੍ਰਾਇਲਸ ਚੰਡੀਗੜ੍ਹ ਸ਼ਿਫਟ ਹੋ ਗਈਆਂ। 3.5 ਸਾਲ ਬਾਅਦ ਚੇਤੇ ਆਇਆ ਕਿ ਯਾਰ ਲੋਕਾਂ ਨੂੰ ਦਿਖਾ ਦਈਏ, ਬਿੱਲ ਪਾਸ ਕਰ ਦਿੰਦੇ ਹਾਂ। ਅੱਛਾ, ਬਿੱਲ ਪਾਸ ਕਰਨ ਆ ਗਏ, ਬਿੱਲ ਬਣਿਆ ਹੀ ਕੋਈ ਨਹੀਂ। ਜਦੋਂ ਬਣਿਆ ਟੁੱਟਾ ਭੱਜਾ ਜਿਹੜਾ ਬਣਾਇਆ ਆਪਣੇ ਵੱਲੋਂ, ਉਹਨੂੰ ਕਹਿੰਦੇ ਜੀ ਹੁਣ ਅਸੀਂ 6 ਮਹੀਨੇ ਵਾਸਤੇ ਇੱਕ ਸਿਲੈਕਟ ਕਮੇਟੀ ਨੂੰ ਭੇਜ ਦਿਆਂਗੇ। ਜੇ ਸਿਲੈਕਟ ਕਮੇਟੀ ਨੂੰ ਭੇਜਣਾ ਸੀ ਤੇ ਸਪੈਸ਼ਲ ਸੈਸ਼ਨ ਬਣਾਉਣ ਦੀ ਕੀ ਲੋੜ ਸੀ? ਜੇ ਤੁਸੀਂ ਬੇਇਨਸਾਫੀ ਦਾ 6 ਮਹੀਨੇ ਹੋਰ ਸਮਾਂ ਦੇਣਾ ਸੀ, ਕੋਈ ਨਹੀਂ। ਇਸ ਕਰਕੇ ਮੇਰੇ ਵੀਰੋ, ਇਹ ਸੋਸ਼ਲ ਮੀਡੀਆ ਦੀ ਪਾਰਟੀ ਹੈ, ਕਾਰਪੋਰੇਟ ਆਮ ਪਾਰਟੀ।
ਅਮੀਰ ਆਮ ਪਾਰਟੀ, ਇਹਨਾਂ ਦਾ ਨਾਮ ਅੱਜ ਤੋਂ ਇਹ ਰੱਖੋ। ਇਹ ਕੋਈ ਆਮ ਆਦਮੀਆਂ ਦੀ ਪਾਰਟੀ, ਆਮ ਤੁਸੀਂ ਬੈਠੇ ਹੋ, ਆਹ ਭੈਣਾਂ ਬੈਠੀਆਂ, ਆਹ ਦੇਖੋ ਜਿਹੜੀਆਂ ਪਿੰਡਾਂ 'ਚ ਕੰਮ ਕਰਦੀਆਂ, ਇਹ ਲੋਕ ਨੇ ਜਿਹੜੇ ਬੱਚੇ ਖੜੇ ਨੇ ਪਿੱਛੇ, ਇਹ ਨੇ ਆਮ। ਇਸ ਲਈ ਪ੍ਰਧਾਨ ਜੀ, ਤੁਹਾਡੀ ਆਗਿਆ ਨਾਲ ਅਖੀਰਲਾ ਮਤਾ, ਜ਼ਿਆਦਾ ਤਾਂ ਟਾਈਮ ਲੈ ਲਿਆ? ਓਕੇ, ਇਹ ਤੋਂ ਘੱਟ ਬਣਦੀ ਨਹੀਂ ਨਾ ਗੱਲ, ਥੋੜਾ ਮਸ਼ੀਨਰੀ ਵੀ ਗਰਮ ਕਰਨੀ ਹੈ ਨਾ। ਇੱਕ ਮਤਾ ਜਿਹੜਾ ਮੈਂ ਉਦਣ ਵੀ ਪਾਸ ਕਰਾਇਆ ਸੀਗਾ, ਮੈਂ ਤੁਹਾਨੂੰ ਸਭ ਨੂੰ ਕਹੂੰਗਾ ਕਿ ਵਾਹਿਗੁਰੂ ਕਰੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ ਔਰ ਆਪਣੀ ਸਰਕਾਰ ਬਣਨ ਤੇ ਜਿਹੜਾ ਪਹਿਲਾ ਐਕਸ਼ਨ ਉਹ ਇਹ ਹੋਊਗਾ ਕਿ ਅਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਦਾ ਮਤਾ ਅਸੀਂ ਰੱਦ ਕਰਾਂਗੇ ਕੈਬਨਿਟ ਦੇ ਵਿੱਚ। ਔਰ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ, ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ ਤੁਹਾਡੀਆਂ ਜ਼ਮੀਨਾਂ ਖੋਹੀਆਂ, ਅਸਲ ਵਿਜੀਲੈਂਸ ਇਨਕੁਆਇਰੀ ਆਰਡਰ ਕਰਕੇ ਉਹਨਾਂ ਗੁਨਾਹਗਾਰਾਂ ਦੇ ਖਿਲਾਫ ਮੁਕੱਦਮੇ ਚਲਾਏ ਜਾਣਗੇ। ਜੇ ਮਤਾ ਪਸੰਦ ਆ, ਹੁਣ ਕਰੋ ਹੱਥ ਉੱਤੇ ਤੇ ਮੈਂ ਜਨਰਲ ਛੱਡਣ ਲੱਗਿਆ ਜੈਕਾਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਵਿੱਚ ਕਿਸਾਨਾਂ ਦੇ ਹੱਕ 'ਚ ਕਾਂਗਰਸ ਪਾਰਟੀ ਦੇ ਵੱਲੋਂ ਅੱਜ ਧਰਨਾ ਦਿੱਤਾ ਜਾ ਰਿਹਾ ਹੈ। ਲੈਂਡ ਪੂਲਿੰਗ ਪਾਲਿਸੀ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਜਾ ਰਿਹਾ, ਪਰ ਉਧਰ ਮੁੱਖ ਮੰਤਰੀ ਮਾਨ ਦਾ ਬਿਆਨ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ। ਉਹਨਾਂ ਕਿਹਾ ਕਿ ਆਪਣੀ ਮਰਜ਼ੀ ਦੇ ਨਾਲ ਕਿਸਾਨ ਜ਼ਮੀਨ ਦੇ ਸਕਦੇ ਨੇ, ਜਿਨ੍ਹਾਂ ਨੇ ਦੇਣੀ ਆ ਤੇ ਜਿਨ੍ਹਾਂ ਨੇ ਨਹੀਂ ਵੀ ਦੇਣੀ ਉਹ ਨਾ ਵੀ ਦੇਣ, ਪਰ ਅਫਵਾਹਾਂ ਤੋਂ ਬਚੋ। ਇਹ ਮੁੱਖ ਮੰਤਰੀ ਮਾਨ ਦਾ ਬਿਆਨ ਵੀ ਸਾਹਮਣੇ ਆਇਆ ਹੈ। Bureau report, Punjabi Lok channel.